ਸਰਪੰਚ ਜਗਦੀਪ ਸਿੰਘ ਢਿੱਲੋਂ ਨੇ ਸਿੱਧੂ ਮੂਸੇਵਾਲੇ ਨਾਲ ਬਹੁਤ ਨੇੜਤਾ ਰਹੀ ਹੈ ਉਹਨਾਂ ਦੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਉਹਨਾਂ ਕੋਲ ਜਾਣਾ ਆਉਣੀ, ਜਿਹੜੀ ਕਿ ਵੋਟਾਂ ਦੇ ਵਿੱਚ ਉਹਨਾਂ ਦੀ ਮਦਦ ਕਰਨੀ।
ਬਾਈ, ਉਹ ਸਾਰਾ ਖੁੱਲ ਕੇ ਦੱਸੋ ਤੁਸੀਂ ਵੀ ਇੱਥੇ ਤੁਹਾਡੇ ਕੋਲ ਕਿਵੇਂ ਆਏ?
ਹਾਂ, ਹਾਂ। ਕੋਲ ਸਾਡੇ ਕੋਲ ਵੱਧ ਆਉਣੀ ਜਾਣੀ ਸੀਗੀ, ਪਿੰਡ ਦੇ ਕੋਸ਼ਿਸ਼ਾਂ ਕਰ ਰਹੇ ਸੀ ਵੀ ਇਹ ਸੜਕ ਬਣ ਜੇ, ਕਿਤੇ ਮਨਪ੍ਰੀਤ ਬਾਦਲ ਕਹਿ ਗਿਆ, ਕਿਤੇ ਸੁਖਬੀਰ ਬਾਦਲ ਕਹਿ ਗਿਆ, ਕਿਤੇ ਵੱਡਾ ਬਾਦਲ ਕਹਿ ਗਿਆ, ਪਰ ਬਣੀ ਨਹੀਂ ਸੀ। ਅਸੀਂ ਕਿਹਾ ਯਾਰ ਅਸੀਂ ਤਾਂ ਅਰਜ਼ੀਆਂ ਦੇ ਦੇ ਥੱਕ ਗਏ, ਤੂੰ ਇਹ ਬਣਾ ਦੇ, ਤਾਂ ਯਾਰ ਤੇਥੋਂ ਇਹ ਇਹ ਨਹੀਂ ਬਣਦੀ। ਮੈਂ ਕਿਹਾ ਭਰਾਵਾ ਤੂੰ ਬਣਾ ਦੇ ਜੇ ਤੇਥੋਂ ਬਣਦੀ ਹੈ। ਸਾਡੇ ਸਾਹਮਣੇ ਚੰਨੀ ਸਾਹਿਬ ਨੂੰ ਫੋਨ ਲਾਇਆ, ਉਹਦੀ ਪਾਵਰ ਬਹੁਤ ਸੀ ਵੀ ਸਾਡੇ ਪਿੰਡ ਦੇ ਮੋਟਰਾਂ ਤੱਕ ਵੀ ਸੜਕਾਂ ਲਾਤੀਆਂ, ਆਮ ਤਾਂ ਬਣੀਆਂ ਹੁੰਦੀਆਂ, ਹਰੇਕ ਲੋਕਾਂ ਦੇ ਕੋਠਿਆਂ ਦੇ ਮੋਟਰਾਂ ਤੱਕ ਇਹ ਸਿੱਧੂ ਦੀ ਦੇਣ ਹੈ। ਉਸੇ ਨੇ ਕਰਿਆ ਨਹੀਂ, ਇਕੱਲੇ ਗੱਲੇ ਤੇ ਡਰਾਮੇ ਬਾਜ਼ੀ ਕਰੀਆਂ। ਮੈਂ ਮਾਨਸਾ ਹਲਕੇ ਵਾਲਾ ਇਹ ਤਾਂ ਜਮੀ ਪਤਾ ਨਹੀਂ ਲੱਗਦਾ ਇੱਥੇ ਬਾਅਦ ਕੌਣ ਹੈ, ਚੋਰ ਕੌਣ ਹੈ। ਸਿੱਧੂ ਸਾਹਿਬ ਦੇ ਫਾਦਰ ਹੈ, ਲੋਕਾਂ ਦੀ ਵੀ ਸੋਚ ਹੈ ਵੀ ਉਹਨਾਂ ਨੂੰ ਮੰਨ ਕੇ ਚੱਲ ਰਾਜਨੀਤੀ ਵਿੱਚ ਲਿਆਂਦਾ ਜਾਵੇ, ਸਿੱਧੂ ਦੇ ਸੁਪਨੇ ਜਿਹੜੇ ਉਹ ਪੂਰੇ ਕਰੇ ਜਾਣ।
ਤਾਂ ਮਤਲਬ ਵੀ ਉਹ ਚੋਣਾਂ ਦੇ ਵਿੱਚ ਖੜੇ ਹੋਣਗੇ?
ਹਾਂਜੀ ਹਾਂਜੀ।
ਛੋਟਾ ਸਿੱਧੂ ਜਿਹਨੂੰ ਆਪਾਂ ਕਹਿੰਦੇ ਆ ਪਿਆਰ ਨਾਲ, ਤਾਂ ਵੀ ਉਦਾਂ ਕਰਦਾ ਬਾਈ ਵਾਂਗੂ ਜਾਂ ਹੈਗਾ ਜਿਵੇਂ ਸਾਰੇ ਇਹੀ ਕਹਿੰਦੇ ਨੇ ਵੀ ਸਿੱਧੂ ਮੁੜ ਕੇ ਵਾਪਸ ਉਦਾਂ ਦੇ ਉਹਦੇ ਚ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹ ਤਾਂ ਫੇਰ ਆ ਗਿਆ ਉਹ ਗੀਤ ਵਾਂਗੂ।
ਦੀ ਸਰਕਾਰ ਦਾ ਜਿਹੜਾ ਟਾਈਮ ਪੀਰੀਅਡ ਲੰਘਿਆ, ਕਿੱਦਾਂ ਦਾ ਲੰਘਿਆ, ਤੁਹਾਨੂੰ ਕਿਵੇਂ ਲੱਗਦਾ ਉਹ?
ਜਿਹੜਾ ਹੁਣ ਆਹ ਸਰਕਾਰ ਦਾ ਲੰਘਿਆ ਬਾਈ ਜੀ, ਇਹ ਤਾਂ ਟਾਈਮ ਬੁਰਾ ਹੀ ਲੰਘਿਆ।
ਜੀ।
ਇਹ ਤਾਂ ਮੈਨੂੰ ਐਂ ਲੱਗਦਾ ਵੀ ਸਾਨੂੰ ਕੋਈ ਪੰਜਾਬੀਆਂ ਨੂੰ ਡੰਡ ਹੀ ਲੱਗਿਆ ਕਿ ਜੋ ਅਸੀਂ ਭੋਗ ਰਹੇ ਹਾਂ।
ਹੂੰ। ਕਤਲ ਤਾਂ ਪਹਿਲਾਂ ਵੀ ਹੁੰਦੇ ਹੁੰਦੇ ਸੀਗੇ, ਤੁਹਾਨੂੰ ਕਿਵੇਂ ਲੱਗਿਆ ਵੀ ਇਹ ਅ, ਅਲੱਗ ਟਾਈਪ ਦੇ ਨੇ ਇਹ ਵੀ ਜ਼ਿਆਦਾ ਆ?
ਇਹ ਇਹ ਤਾਂ ਚਲੋ ਹੁੰਦੇ ਆ।
ਤੁਹਾਨੂੰ ਲੱਗਦਾ ਵੀ ਸਰਕਾਰ ਅੱਗੇ ਤੁਹਾਡੀ ਬਣੂਗੀ? ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਸਾਡੇ ਤਾਂ ਕਹਿੰਦੇ ਨੇ ਜੀ ਇਹਨਾਂ ਦੇ ਕਾਰਜਕਾਰੀ ਬਹੁਤ ਗਲਤ ਰਹੀ ਆ।
ਜਿਹੜੇ ਮਾਨਸਾ ਦੇ ਵਿੱਚ ਪਹਿਲਾਂ ਸਾਡੇ ਮ- ਮੰਤਰੀ ਸੀਗੇ ਸਿੰਗਲਾ ਸਾਹਿਬ, ਉਹ ਤਾਂ ਇਹਨਾਂ ਨੇ ਮੰਤਰੀ ਬਣਾਇਆ, ਫਿਰ ਉਹਨੂੰ ਲਾਹਿਆ, ਫਿਰ ਉਹਨੂੰ ਅੰਦਰ ਜੇਲ੍ਹ ਚ ਕਰਾਇਆ। ਫਿਰ ਉਹ ਸਾਨੂੰ ਤਾਂ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਇਹ ਚੰਗੇ ਵਾਲੀ ਗੱਲ ਕਰਦਾ ਵੀ ਉਹ ਚੰਗਾ ਸੀ ਕਿ ਇਹ ਚੰਗਾ ਹੈਗਾ।
ਸੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਬਹੁਤ ਅ, ਨਸ਼ੇ ਤੇ ਕਾਬੂ ਕੀਤਾ, ਤੁਹਾਨੂੰ ਕਿੱਦਾਂ ਲੱਗ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਜੱਗ ਦੀ awaaz Tv ਦੇ ਨਾਲ। ਇਸ ਵਕਤ ਆਪਾਂ ਪਹੁੰਚੇ ਹਾਂ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ, ਜਿੱਥੋਂ ਦੇ ਸਰਪੰਚ ਜਗਦੀਪ ਸਿੰਘ ਢਿੱਲੋਂ ਨੇ, ਅਹ, ਜੋ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨਾਲ ਬਹੁਤ ਨੇੜਤਾ ਰਹੀ ਹੈ ਉਹਨਾਂ ਦੀ। ਇਹਨਾਂ ਦਾ ਸਿਆਸਤ ਦੇ ਵਿੱਚ ਕੀ ਯੋਗਦਾਨ ਰਿਹਾ, ਅਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਆਓ ਜਾਣਦੇ ਹਾਂ ਉਹਨਾਂ ਤੋਂ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਸਵਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਕਦੋਂ ਤੋਂ ਆਪਾਂ ਸਰਪੰਚੀ ਦੇ ਵਿੱਚ ਆਏ ਸੀਗੇ ਜੀ?
ਆਪਾਂ ਨੂੰ ਬਾਈ ਜੀ ਲਗਭਗ ਇਸ ਪੰਚਾਇਤ ਦੇ ਵਿੱਚ ਦਸ ਬਾਰਾਂ ਸਾਲ ਪੰਦਰਾਂ ਸਾਲ ਵਾਂਗੂ ਹੋ ਗਏ ਲੋਕਾਂ ਦੀ ਸੇਵਾ ਕਰਦਿਆਂ ਨੂੰ।
ਠੀਕ ਹੈ ਜੀ। ਜੀ।
ਆਪਾਂ ਪੰਚਾਇਤ ਮੈਂਬਰ, ਸਰਪੰਚ, ਸਰਪੰਚ ਯੂਨੀਅਨ ਦੇ ਪ੍ਰਧਾਨ ਵੀ ਰਹੇ ਹਾਂ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਵੀ ਹੈਗੇ ਆ ਆਪਾਂ।
ਜੀ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ? ਤੁਹਾਨੂੰ ਕਿੱਦਾਂ ਲੱਗਦਾ ਵੀ ਇੱਕ ਸਰਪੰਚ ਹੋ ਕੇ ਬੰਦਾ ਕਿੱਦਾਂ ਕੰਮ ਕਰਾ ਸਕਦਾ ਜੀ ਇਹ?
ਲੋਕਾਂ ਦੀ ਸੇਵਾ ਕਰਨੀ ਹੋਵੇ ਤਾਂ ਇਹ ਬਹੁਤ ਵਧੀਆ ਮਤਲਬ ਇੱਕ ਕੜੀ ਹੈ ਵੀ ਇਹਦੇ ਜ਼ਰੀਏ ਜੇ ਲੋਕਾਂ ਦੀ ਸੇਵਾ ਕਰਨੀ ਹੋਵੇ, ਜਿਹਨੇ ਮਥਿਆ ਵੀ ਸੇਵਾ ਕਰਨੀ ਹੈ ਤਾਂ ਬਹੁਤ ਵਧੀਆ ਇੱਕ ਕੜੀ ਹੈ ਇਹ।
ਹੂੰ ਅਹ ਤੁਸੀਂ ਉਹਨੂੰ ਕਿਹੜੇ ਤਰੀਕੇ ਨਾਲ ਮੰਨ ਲਓ ਵੀ ਇਹਦੇ ਵਿੱਚ ਤੁਸੀਂ ਲੈ ਕੇ ਆਏ ਹੋ, ਵੀ ਕਿੱਦਾਂ ਅਹ ਵਿਕਾਸ ਸਾਰਾ ਕਰਵਾਇਆ ਤੁਸੀਂ, ਕਿਹੜੇ ਤਰੀਕੇ ਨਾਲ ਕਰਵਾਇਆ?
ਇਹਦਾ ਜੀ ਕੁਛ ਗ੍ਰਾਂਟਾਂ ਦਾ ਲਾ ਲਓ, ਕੁਛ ਜਿਹੜੀਆਂ ਨਰੇਗਾ ਸਕੀਮ ਚੱਲਦੀ ਸੀ ਨਾ, ਉਹਦੇ ਵਿੱਚ ਗਰੀਬ ਲੋਕਾਂ ਨੂੰ ਜਿਹੜੀ ਕਿ ਹੁਣ ਅੱਜ ਕੱਲ੍ਹ ਕਹਿੰਦੇ ਆ ਵੀ ਬੰਦ ਕਰਦੇ, ਕੀ ਕਰਦੇ ਹੈਗੀ ਸਰਕਾਰ, ਰੁਜ਼ਗਾਰ ਨਹੀਂ ਦਿੰਦੇ, ਉਹਦੇ ਵਿੱਚ ਗਰੀਬ ਲੋਕਾਂ ਨੂੰ ਵੀ ਰੁਜ਼ਗਾਰ ਮਿਲਦਾ ਸੀ ਤੇ ਨਾਲ ਹੀ ਉਹਦੇ ਚ ਮਟੀਰੀਅਲ ਵੀ ਮਿਲਦਾ ਸੀ।
ਜੀ।
ਉਹਦੇ ਵਿੱਚ ਆਧਾਰ ਚੱਕਣਾ ਪੈਂਦਾ ਸੀਗਾ ਪਹਿਲਾਂ, ਆਧਾਰ ਚੱਕ ਕੇ ਉਹ ਲਗਭਗ ਅਸੀਂ ਅੱਠ ਨੌ ਕਰੋੜ ਦਾ ਪਿੰਡ ਦੇ ਵਿੱਚ ਵਿਕਾਸ ਕਰਿਆ ਤੇ ਨਾਲ ਹੀ ਨਰੇਗਾ ਸਕੀਮ ਦੇ ਲੋਕਾਂ ਨੂੰ ਕੰਮ ਵੀ ਮਿਲਦਾ ਰਹੇ।
ਠੀਕ ਹੈ
ਉਹਦੇ ਸਕੀਮ ਤਹਿਤ ਹੀ ਵੱਧ ਆਪਾਂ ਕੰਮ ਕਰਿਆ।
ਜੀ। ਬਾਕੀ ਅਹ ਜਿਵੇਂ ਤੁਹਾਡਾ ਅਸੀਂ ਸੁਣਿਆ ਵੀ ਤੁਸੀਂ ਅਹ ਸਿੱਧੂ ਬਾਈ ਨਾਲ ਬਹੁਤ ਨੇੜਤਾ ਸੀਗੀ, ਸਿੱਧੂ ਮੂਸੇ ਵਾਲੇ ਨਾਲ, ਵੀ ਉਹਨਾਂ ਨਾਲ ਤੁਹਾਡਾ ਕਦੋਂ ਤੋਂ ਸੰਬੰਧ ਜੁੜਿਆ ਜੀ, ਕਿਵੇਂ ਸੀਗਾ ਉਹ ਸਾਰਾ?
ਹਾਂਜੀ ਹਾਂਜੀ। ਉਹ ਬਸ ਜਿਹੜੇ ਹੁਣ ਇਲੈਕਸ਼ਨ ਹੋਈਆਂ ਬਾਈ ਵਾਲੀਆਂ, ਉਸ ਤੋਂ ਥੋੜ੍ਹਾ ਕੁ ਟਾਈਮ ਪਹਿਲਾਂ ਉਹਨਾਂ ਨਾਲ ਸੰਬੰਧ ਜੁੜੇ ਸੀਗੇ ਤੇ ਉਹਦੇ ਵਿੱਚ ਹੀ ਆਪਾਂ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ ਤੋਂ ਹਲਕਾ ਇੰਚਾਰਜ ਰਹੇ ਸੀਗੇ ਤੇ ਬਸ ਸਾਡਾ ਉਹਨਾਂ ਕੋਲ ਜਾਣਾ ਆਉਣੀ, ਜਿਹੜੀ ਕਿ ਵੋਟਾਂ ਦੇ ਵਿੱਚ ਉਹਨਾਂ ਦੀ ਮਦਦ ਕਰਨੀ ਤੇ ਬਸ ਉਹਦੇ ਆਪਣਾ ਸੰਬੰਧ ਜੁੜਿਆ ਸੀ ਉਹਨਾਂ ਨਾਲ।
ਜੀ। ਇੱਕ ਬਾਈ ਤੁਸੀਂ ਸਾਨੂੰ ਦੱਸਿਆ ਸੀਗਾ ਵੀ ਜਿੱਥੇ ਆਪਾਂ ਅੱਜ ਬੈਠੇ ਹਾਂ, ਵੀ ਇੱਥੋਂ ਦੀ ਤੁਸੀਂ ਕਹਾਣੀ ਦੱਸੀ ਸੀਗੀ ਸਾਨੂੰ, ਬਾਈ ਨੇ ਤੁਹਾਡੇ ਪਿੰਡ ਦੇ ਵਿੱਚ ਸੜਕ ਬਣਾਈ, ਉਹ ਸਾਰੇ ਪੰਜਾਬ ਦੇ ਵਿੱਚ ਹੀ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਨੇ ਉਹਨੂੰ ਦੇਖਿਆ ਬਹੁਤ ਜ਼ਿਆਦਾ।
ਹਾਂਜੀ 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 ਹਾਂਜੀ
ਤੇ ਕਦੋਂ ਇਹ ਸਾਰਾ ਪੂਰ ਚੜਿਆ ਜੀ ਕੰਮ? ਬਾਈ ਉਹ ਸਾਰਾ ਖੁੱਲ੍ਹ ਕੇ ਦੱਸੋ ਤੁਸੀਂ ਵੀ ਇੱਥੇ ਤੁਹਾਡੇ ਕੋਲ ਕਿਵੇਂ ਆਏ, ਕਿਸ ਵਕਤ ਦਾ ਟਾਈਮ ਕਿਹਦਾ ਕਿਹੜਾ ਸੀਗਾ, ਉਹ ਕਿਵੇਂ ਹੋਇਆ ਸਾਰਾ, ਉਹ ਸਾਨੂੰ ਦੱਸੋਗੇ?
ਹਾਂ ਹਾਂ ਹੂੰ ਕੋ ਸਾਡੇ ਕੋਲ ਵੱਧ ਆਉਣੀ ਜਾਣੀ ਸੀਗੀ, ਸਾਡੇ ਪਿੰਡ ਹਲਕੇ 'ਚ ਵੀ ਪੈਂਦਾ ਸੀਗਾ ਤੇ ਬਾਕੀ ਉਹ ਵੈਸੇ ਵੀ ਮਿੱਤਰਤਾ ਸੀ ਉਹਨਾਂ ਨੂੰ।
ਜੀ।
ਪਿੰਡ ਦੇ ਕੋਸ਼ਿਸ਼ਾਂ ਕਰ ਰਹੇ ਸੀ ਵੀ ਇਹ ਸੜਕ ਬਣ ਜੇ, ਹਰੇਕ ਅਰਜੀ ਦਿੰਦੇ ਸੀ ਇੱਥੇ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਵੀ ਕਿਤੇ ਮਨਪ੍ਰੀਤ ਬਾਦਲ ਕਹਿ ਗਿਆ, ਕਿਤੇ ਸੁਖਬੀਰ ਬਾਦਲ ਕਹਿ ਗਿਆ, ਕਿਤੇ ਵੱਡਾ ਬਾਦਲ ਕਹਿ ਗਿਆ। ਉਹ ਕਦੇ ਵੀ ਮੰਨ ਕੇ ਚੱਲ ਵਿਚਾਰੇ ਚਿੱਠੀਆਂ ਫੜਾ ਦਿੰਦੇ ਸਾਡੇ ਪਿੰਡ ਦੇ ਮੋਹਤਬਰ ਬੰਦੇ, ਪਰ ਬਣੀ ਨਹੀਂ ਸੀ।
ਜੀ।
ਤੇ ਉਹ ਇੱਥੇ ਜਦੋਂ ਆਇਆ ਤੇ ਇੱਥੇ ਬੈਠੇ ਸਾਰੇ, ਤੇ ਜਦੋਂ ਹਲਕਾ ਇੰਚਾਰਜ ਬਣਿਆ ਸਿੱਧੂ ਸਾਹਿਬ, ਤੇ ਉਹ ਕਹਿੰਦਾ ਵੀ ਐਂ ਕਰਕੇ ਵੀ ਤੇਰਾ ਰਾਹ ਇੱਧਰ ਕੱਚਾ, ਕੀ ਗੱਲ ਕੀ, ਉਹ ਆਪ ਹੀ ਉਹਨੇ ਗੱਲ ਛੇੜੀ। ਅਸੀਂ ਕਿਹਾ ਯਾਰ ਅਸੀਂ ਤਾਂ ਅਰਜ਼ੀਆਂ ਦੇ ਦੇ ਥੱਕ ਗਏ ਤੇ ਵੀ ਯਾਰ ਜੇ ਤੂੰ ਇਹ ਬਣਾ ਦੇ।
ਜੀ
ਤੇ ਮੈਨੂੰ ਕਹਿੰਦਾ ਯਾਰ ਤੂੰ ਐਵੇਂ ਸਰਪੰਚ ਦਾ ਪ੍ਰਧਾਨ ਬਣਿਆ ਫਿਰਦਾ ਯਾਰ, ਤੇ ਇਹ ਨਹੀਂ ਬਣਦੀ। ਮੈਂ ਕਿਹਾ ਭਰਾਵਾ ਤੂੰ ਬਣਾ ਦੇ ਜੇ ਤੇਥੋਂ ਬਣਦੀ ਹੈ। ਤੇ ਉਹ ਕਹਿੰਦਾ ਫਿਰ ਕਿਹਨੂੰ ਕਹਿਣਾ ਪਊਗਾ, ਕਿਉਂਕਿ ਉਹ ਵਿਚਾਰਾ ਰਾਜਨੀਤੀ ਦਾ ਬੰਦਾ ਹੈ ਨਹੀਂ ਸੀਗਾ। ਸ਼ਾਇਦ ਦੁਪਹਿਰੇ ਜੇ ਬੈਠੇ ਸੀ ਅਸੀਂ ਸ਼ਾਮ ਜੀ ਨੂੰ, ਤੇ ਇੱਥੇ ਬੈਠੇ ਸੀ ਆਪਣੇ ਉਹ ਕੋਠੇ ਤੇ, ਤੇ ਉਹ ਕਹਿੰਦੇ ਵੀ ਐਂ ਕਰਕੇ ਵੀ ਸੜਕ ਦੀ ਗੱਲ ਚੱਲੀ ਆਈ ਜਿਹੜੀ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ।
ਜੀ। ਜੀ।
ਮੈਂ ਉਹਨੂੰ ਦੱਸਿਆ ਵੀ ਸਾਡੇ ਇੰਨੇ ਪੁਰਾਣੀ ਬਣ ਟਾਈਮ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸੜਕ ਨਹੀਂ ਬਣੀ। ਉਹ ਕਹਿੰਦਾ ਵੀ ਆਪਾਂ ਨੂੰ ਕਹਿਣਾ ਫਿਰ ਕਿਹਨੂੰ ਪਊਗਾ ਵੀ ਸੜਕ ਵਾਲਾ ਕੀ ਗੱਲਬਾਤ ਹੈ। ਮੈਂ ਕਿਹਾ ਚੰਨੀ ਸਾਹਿਬ ਨੂੰ ਫੋਨ ਲਾਓ। ਉਹਨੇ ਬੈਠੇ ਬੈਠੇ ਤੇ ਸਾਡੇ ਸਾਹਮਣੇ ਚੰਨੀ ਸਾਹਿਬ ਨੂੰ ਫੋਨ ਲਾਇਆ।
ਜੀ।
ਚੰਨੀ ਸਾਹਿਬ ਨੂੰ ਕਹਿੰਦਾ ਯਾਰ ਇਹ ਵੀ ਮੇਰਾ ਇੱਕ ਕੰਮ ਹੈ, ਕਹਿੰਦਾ ਸੜਕ ਬਣਾਉਣੀ ਹੈ। ਉਹ ਕਹਿੰਦਾ ਦੱਸੋ ਜੀ ਕਿੰਨੇ ਕੰਮ ਤੁਹਾਡਾ ਇੱਕ, ਕਿਉਂ ਤੁਹਾਡੇ ਤਾਂ ਕਿੰਨੇ ਕੰਮ ਕਰਾਂਗੇ ਉਨੇ ਕਰਾਂਗੇ।
ਜੀ।
ਕਹਿੰਦਾ ਇੱਕ ਸੜਕ ਹੈ। ਉਹ ਕਹਿੰਦਾ ਤੁਸੀਂ ਭੇਜੋ ਇੰਨੀਆਂ ਸੜਕਾਂ ਤੁਹਾਡੀਆਂ ਪਾਸ ਹੋਣਗੀਆਂ। ਜਿਹਨੇ ਕਹਿਣ ਦਾ ਭਾਵ ਇਹ ਵੀ ਉਹ ਬੰਦੇ ਦੀ ਪਾਵਰ ਬਹੁਤ ਸੀ ਤੇ ਬੰਦੇ ਨੂੰ ਵਰਤਣੀ ਵੀ ਆਉਂਦੀ ਸੀਗੀ। ਤੇ ਉਹਨੇ ਸਾਡੇ ਜਿਹੜੀ ਕਿ ਅਸੀਂ ਸੱਤਰ ਅੱਸੀ ਸਾਲਾਂ ਤੋਂ ਸੜਕ ਦੇ ਪਿੱਛੇ ਫਿਰਦੇ ਸੀ, ਉਹਨੇ ਇੱਕ ਹਫ਼ਤੇ ਦੇ ਵਿੱਚ ਬਈ ਰੋੜੇ ਪੱਥਰ ਪਵਾ ਕੇ ਕੰਮ ਚਾਲੂ ਕਰਤਾ ਸੀ। ਇਹ ਸੜਕ ਸਾਰੀ ਉਹ ਸਿੱਧੂ ਸਾਹਿਬ ਦੀ ਦੇਣ ਹੈ ਤੇ ਜਿਹੜੀ ਕਿ ਲੋਕਾਂ ਦੇ ਮੰਨ ਕੇ ਚੱਲ ਮੋਟਰਾਂ ਤੱਕ ਵੀ ਸਾਡੇ ਪਿੰਡ ਦੇ ਮੋਟਰਾਂ ਤੱਕ ਵੀ ਸੜਕਾਂ ਲਾਤੀਆਂ। ਆਹ ਦੇਖੋ ਸਾਹਮਣੇ ਆਪਣੀ ਮੋਟਰ ਹੈ, ਇੱਥੇ ਤੱਕ ਸੜਕਾਂ ਕੀ ਮਗਰ ਵੀ ਲੋਕਾਂ ਦੇ ਖੇਤਾਂ ਦੇ ਕੋਠਿਆਂ ਤੱਕ ਸੜਕਾਂ ਲਾਤੀਆਂ, ਆਮ ਤਾਂ ਬਣੀਆਂ ਹੁੰਦੀਆਂ, ਪਰ ਇਹ ਲੋਕਾਂ ਦੇ ਕੋਠਿਆਂ ਦੇ ਮੋਟਰਾਂ ਤੱਕ ਇਹ ਸਿੱਧੂ ਦੀ ਦੇਣ ਹੈ।
ਹਾਂਜੀ, ਉਹ ਅਸੀਂ ਬਿਲਕੁਲ। ਪਰ ਤੁਸੀਂ ਉਹਨਾਂ ਨਾਲ ਨੇੜੇ ਰਹੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਜੇ ਆਪਾਂ ਬਹੁਤ ਵਧੀਆ ਰਿਹਾ ਬਾਈ ਜੀ, ਬਹੁਤ ਵਧੀਆ। ਉਹਦੇ ਬਸ ਮੰਨ ਕੇ ਸੋਚ ਬਹੁਤ ਵੱਡੀ ਸੀਗੀ। ਉਹਨੇ ਮੰਨ ਕੇ ਇਹ ਨਹੀਂ ਸੀਗਾ ਵੀ ਰਾਜਨੀਤੀ ਵਿੱਚ ਆ ਕੇ ਕੋਈ ਆਦਤ ਜਾਂ ਕੋਈ ਗਨਮੈਨ ਦਾ ਜਾਂ ਕੁਛ ਹੋਰ, ਪਰ ਉਹਨੇ ਮੰਨ ਕੇ ਮਾਨਸਾ ਵਾਸਤੇ ਜਦੋਂ ਸਾਡਾ ਆਪਣਾ ਜਿਹੜਾ ਨਾ ਇਲਾਕਾ ਇਹ ਥੋੜ੍ਹਾ ਜਿਹਾ ਪਛੜਿਆ ਹੋਇਆ ਕਹਿ ਦਿੰਦੇ ਹੈਗੇ ਵੀ ਮਾਨਸਾ ਦੇ ਵਿੱਚ ਵੀ ਇਹ ਥੋੜ੍ਹਾ ਜਿਹਾ ਨਾ ਆਮ ਉਹ ਮੰਨਦੇ ਸੀ।
ਜੀ
ਉਹ ਆਪਣੇ ਆਪ ਨੂੰ ਮੰਨ ਕੇ ਲੋਕਾਂ ਦਾ ਭਲਾ ਕਰਨਾ ਚਾਹੁੰਦਾ ਸੀ ਤੇ ਮਾਨਸਾ ਨੂੰ ਦੁਨੀਆ ਦੇ ਨਕਸ਼ੇ ਤੇ ਲਿਆ ਕੇ ਦਿਖਾਉਣਾ ਚਾਹੁੰਦਾ ਸੀ ਵੀ ਹਾਂ ਯਾਰ ਵੀ ਜੇ ਕੋਈ ਬੰਦਾ ਰਾਜਨੀਤੀ ਕਰੇ ਤਾਂ ਰਾਜਨੀਤੀ ਵਿੱਚ ਇੰਨਾ ਵਿਕਾਸ ਵੀ ਹੋ ਸਕਦਾ ਤੇ ਲੋਕਾਂ ਦਾ ਭਲਾ ਵੀ ਹੋ ਸਕਦਾ।
ਜੀ।
ਸਭ ਤੋਂ ਪਹਿਲਾਂ ਤਾਂ ਹੁਣ ਕੈਂਸਰ ਦਾ ਦੇਖ ਆਪਣੇ ਮਾਲਵੇ ਦੇ ਵਿੱਚ ਕਿੰਨਾ ਬੁਰਾ ਹਾਲ ਹੈ। ਸਭ ਤੋਂ ਪਹਿਲਾਂ ਤਾਂ ਵੱਡੀ ਸੋਚ ਉਹਦੀ ਇਹ ਸੀ ਕਿ ਸਭ ਤੋਂ ਪਹਿਲਾਂ ਮੈਂ ਕੈਂਸਰ ਹਸਪੀਟਲ ਇੱਥੇ ਮਾਨਸਾ ਦੇ ਵਿੱਚ ਬਣਾਉਣਾ, ਯੂਨੀਵਰਸਿਟੀਆਂ ਹੋਰ ਬਹੁਤ ਵੱਡੇ ਲੈਵਲ ਦੀ ਬਾਈ ਸੋਚ ਸੀ, ਆਪਣੀ ਸੋਚ ਤੋਂ ਤਾਂ ਪਰੇ ਦੀਆਂ ਗੱਲਾਂ ਨੇ ਉਹ।
ਜੀ।
ਪਰ ਉਹਨੇ ਮੰਨ ਕੇ ਚੱਲੇ ਜੇ ਕਿਤੇ ਉਹ ਜਿਉਂਦਾ ਰਹਿ ਜਾਂਦਾ, ਚਲੋ ਜਿੱਤ ਹਾਰ ਤਾਂ ਹੁੰਦੀ ਆ, ਪਰ ਉਹ ਫੇਰ ਵੀ ਉਹ ਕੰਮ ਇਹ ਕਰ ਦਿੰਦਾ। ਤੋਂ ਸਾਨੂੰ ਅਸੀਂ ਜਿੰਨਾ ਕੁ ਨਾਲ ਰਹੇ ਹਾਂ ਉਹਦੇ ਵਿੱਚ ਚੋਣਾਂ ਦੇ ਵਿੱਚ ਜਾਂ ਕਿੰਨਾ ਸਾਡਾ ਵਰਤ ਵਰਤਾਵਾ ਹੋਇਆ, ਉਹਦੀ ਸੋਚ ਤੋਂ ਸਾਨੂੰ ਪਤਾ ਲੱਗਦਾ ਸੀਗਾ ਵੀ ਇਹ ਬੰਦਾ ਇੱਥੇ ਕਰਕੇ ਦਿਖਾਊਗਾ।
ਠੀਕ ਹੈ ਜੀ।
ਬਹੁਤ ਵਧੀਆ ਰਿਹਾ, ਬਹੁਤ ਜਜ਼ਬਾ ਬਾਈ, ਬਹੁਤ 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 ਕੁਝ ਕਰਨਾ ਚਾਹੁੰਦੇ ਸੀ ਬਾਈ ਜੀ।
ਹਾਂ, ਉਹਨਾਂ ਦੇ ਅੰਦਰ ਜਜ਼ਬਾ ਸੀਗਾ, ਜਿੱਦਾਂ ਆਪਾਂ ਕਹਿ ਦਈਏ ਵੀ ਬਹੁਤ ਕੁਝ ਕਰਨਾ ਚਾਹੁੰਦੇ ਸੀ ਉਹ।
ਜਿਹੜਾ ਬੰਦਾ ਬਾਈ ਤੁਸੀਂ ਦੇਖੋ ਪੰਦਰਾਂ ਦਿਨਾਂ ਦੇ ਵਿੱਚ ਹਰੇਕ ਪਿੰਡ ਨੂੰ ਪੰਦਰਾਂ ਪੰਦਰਾਂ ਲੱਖ ਦਿੱਤਾ, ਮੈਨੂੰ ਲੱਗਦਾ ਪੈਂਹਠ ਪਿੰਡ ਸਾਡੇ ਹਲਕੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਹਰੇਕ ਪਿੰਡ ਨੂੰ ਦਿੱਤਾ, ਠੀਕ ਹੈ।
ਜੀ
ਸੜਕਾਂ ਉਹਨੇ ਘੱਟੋ ਘੱਟ ਦਸ ਸੜਕਾਂ ਮਨਜ਼ੂਰ ਕਰਾਈਆਂ ਤੇ ਮੈਨੂੰ ਲੱਗਦਾ ਵੀ ਉਹ ਘੱਟੋ ਘੱਟ ਚਾਰ ਚਾਰ ਪੰਜ ਪੰਜ ਕਰੋੜ ਤੋਂ ਘੱਟ ਕੋਈ ਸੜਕ ਨਹੀਂ ਹੋਣੀ ਜਿਹੜੀ ਸਿੱਧੂ ਨੇ ਮੰਨ ਕੇ ਪਾਸ ਕਰਾਈ ਹੈ।
ਜੀ।
ਹਰੇਕ ਪੱਖ ਨੂੰ ਇਹਨੇ ਪੰਦਰਾਂ ਦਿਨਾਂ ਦੇ ਵਿੱਚ ਯਾਰ ਇੱਥੇ ਮਾਨਸਾ ਦੇ ਵਿੱਚ ਪਾਣੀ ਵਾਂਗੂ ਪੈਸਾ ਵਹਾਤਾ ਸਰਕਾਰ ਤੋਂ ਲਿਆ ਕੇ। ਉਹ ਚੰਨੀ ਸਾਹਿਬ ਮੁੱਖ ਮੰਤਰੀ ਸੀਗੇ, ਉਹ ਉਹਨਾਂ ਨੇ ਕਿਹੜਾ ਕੋਈ ਆਪਦਾ ਮੰਨ ਕੇ ਚੱਲ ਕੋਈ ਆਪਦੇ ਵਾਸਤੇ ਵਰਤਣੇ ਸੀ, ਲੋਕਾਂ ਵਾਸਤੇ ਵਰਤਦੇ ਸੀਗੇ। ਤੇ ਉਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਹੀ ਬਹੁਤ ਕੁਝ ਕਰਕੇ ਦਿਖਾਤਾ ਸੀਗਾ।
ਹੁਣ ਤੁਹਾਨੂੰ ਕਿੱਦਾਂ ਲੱਗਦਾ ਵੀ ਹੁਣ ਸਰਕਾਰ ਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕਿੱਦਾਂ ਹੋਊਗਾ?
ਹੁਣ ਤਾਂ ਜੀ ਲੱਗਦਾ ਹੀ ਹੈ ਵੀ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਇਹ ਤਾਂ ਲੋਕ ਦੇਖੀ ਖੜੇ ਨੇ, ਕੁਛ ਇਹਨੇ ਕਰਿਆ ਨਹੀਂ, ਇਕੱਲੇ ਗੱਲੇ ਤੇ ਡਰਾਮੇਬਾਜ਼ੀ ਕਰੀਆਂ।
ਹੂੰ।
ਬਾਕੀ ਜਿਹੜਾ ਸਾਡੇ ਮਾਨਸਾ ਵਾਲਾ ਸਿਸਟਮ ਹੈ, ਮਾਨਸਾ ਹਲਕੇ ਵਾਲਾ, ਇਹ ਤਾਂ ਜਮੀ ਪਤਾ ਨਹੀਂ ਲੱਗਦਾ ਇੱਥੇ ਬਾਅਦ ਕੌਣ ਹੈ ਚੋਰ ਕੌਣ ਹੈ, ਕੋਈ ਸਿਸਟਮ ਹੀ ਨਹੀਂ ਪਤਾ ਲੱਗਦਾ ਵੀ ਕੋਈ ਡੱਕਾ ਕੰਮ ਨਹੀਂ ਹੋਇਆ ਮਾਨਸਾ ਦੇ ਵਿੱਚ। ਸਿੱਧੂ ਸਾਹਿਬ ਦੇ ਫਾਦਰ ਹੈ, ਲੋਕਾਂ ਦੀ ਵੀ ਸੋਚ ਹੈ ਵੀ ਉਹਨਾਂ ਨੂੰ ਮੰਨ ਕੇ ਚੱਲ ਰਾਜਨੀਤੀ ਵਿੱਚ ਲਿਆਂਦਾ ਜਾਵੇ, ਸਿੱਧੂ ਦੇ ਸੁਪਨੇ ਜਿਹੜੇ ਉਹ ਪੂਰੇ ਕਰੇ ਜਾਣ। ਤੇ ਸਿੱਧੂ ਸਾਹਿਬ ਦੇ ਫਾਦਰ ਦੀ ਵੀ ਇਹੀ ਸੋਚ ਹੈ ਵੀ ਜਿਹੜੇ ਸਿੱਧੂ ਦੇ ਸੁਪਨੇ ਰਹਿ ਗਏ ਅਧੂਰੇ ਰਾਜਨੀਤੀ ਵਿੱਚ ਵੀ ਉਹਨਾਂ ਤੋਂ ਨਹੀਂ ਪੂਰੇ ਹੋ ਸਕੇ, ਕਿਉਂਕਿ ਚਲੋ ਬੇਵਕਤੀ ਮੌਤ ਹੋ ਗਈ। ਤੇ ਉਹ ਸਿੱਧੂ ਸਾਹਿਬ ਦੀ ਵੀ ਸੋਚ ਹੈ, ਦੇ ਫਾਦਰ ਦੀ ਸੋਚ ਹੈ ਵੀ ਉਹ ਮੈਂ ਪੂਰੇ ਕਰੂੰ।
ਤਾਂ ਮਤਲਬ ਵੀ ਉਹ ਚੋਣਾਂ ਦੇ ਵਿੱਚ ਖੜੇ ਹੋਣਗੇ।
ਹਾਂਜੀ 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 ਖੜੇ ਹੋਣਗੇ, ਬਿਲਕੁਲ ਖੜੇ ਹੋਣਗੇ। ਤੇ ਹਾਂਜੀ ਮੰਨ ਕੇ ਚਲੋ ਸਿੱਧੂ ਸਾਹਿਬ ਦੇ ਜਿਹੜੇ ਰਹਿੰਦੇ ਸੁਪਨੇ ਨੇ ਮਾਨਸਾ ਵਾਸਤੇ, ਉਹ ਉਹਨਾਂ ਨੇ ਪੂਰੇ ਕਰਨਗੇ ਉਹ।
ਠੀਕ ਹੈ ਜੀ। ਤੇ ਹੁਣ ਵੀ ਤੁਹਾਡੀ ਬਹੁਤ ਜ਼ਿਆਦਾ ਉਹਨਾਂ ਨਾਲ, ਪਰਿਵਾਰ ਨਾਲ ਵੀ ਬਹੁਤ ਨੇੜਤਾ ਗਈ। ਬਾਈ ਦਾ ਛੋਟਾ ਬ੍ਰਦਰ ਆ, ਛੋਟਾ ਸਿੱਧੂ ਜਿਹਨੂੰ ਆਪਾਂ ਕਹਿੰਦੇ ਆ ਪਿਆਰ ਨਾਲ, ਤਾਂ ਵੀ ਉਦਾਂ ਕਰਦਾ ਬਾਈ ਵਾਂਗੂ ਜਾਂ ਹੈਗਾ ਜਿਵੇਂ ਹੈਗਾ ਨਾ, ਸਾਰੇ ਜਦੋਂ ਆਪਾਂ ਸਾਰੇ ਦੇਖਦੇ ਆ ਨਾ ਵੀ ਸਾਰੇ ਇਹੀ ਕਹਿੰਦੇ ਨੇ ਵੀ ਸਿੱਧੂ ਮੁੜ ਕੇ ਵਾਪਸ ਆ ਗਿਆ, ਤੇ ਉਦਾਂ ਦੇ ਉਹਦੇ ਚ ਹੈਗੇ ਨੇ, ਕਰਦਾ ਉਦਾਂ ਦਾ ਰਿਐਕਟ ਉਹ ਕਿ ਨਹੀਂ?
ਬਿਲਕੁਲ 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 ਬਾਈ, ਬਿਲਕੁਲ। ਹਾਂ ਹਾਂ ਉਹਦਾ ਫੇਰ ਆ ਗਿਆ ਉਹ ਗੀਤ ਵਾਂਗੂ। ਹਾਂ ਬਿਲਕੁਲ ਕਰਦਾ ਬਾਈ ਜੀ, ਉਹਦਾ ਬਿਲਕੁਲ ਸਾਵਾਂ ਹੀ ਹੈ, ਪਰਮਾਤਮਾ ਨੇ ਮਤਲਬ ਦੁਬਾਰੇ ਭੇਜਿਆ ਕਿ ਲੋਕਾਂ ਦੀਆਂ ਬਾਈ ਜੀ ਉਮੀਦਾਂ ਬਹੁਤ ਸੀਗੀਆਂ ਲੋਕਾਂ ਦੇ, ਪਰਮਾਤਮਾ ਨੇ ਵੀ ਮੰਨ ਕੇ ਚੱਲ ਸੁਣਿਆ, ਕਿਉਂਕਿ ਉਦੋਂ ਸਾਰਾ ਮੁਲਕ ਰੋਇਆ, ਸਾਰੇ ਮੁਲਕ ਦੀ ਮੈਨੂੰ ਇਹ ਲੱਗਦਾ ਵੀ ਰੱਬ ਨੇ ਗੁਜ਼ਾਰਿਸ਼ ਹੈ ਉਹ ਮੰਨ ਕੇ ਚੱਲ ਮਨਜ਼ੂਰ ਕਰੀਏ।
ਜੀ ਜੀ। ਬਿਲਕੁਲ ਜੀ।
ਹਾਂ, ਲੱਗਦਾ ਵੀ ਉਹ ਸਾਡਾ ਮੰਨ ਸਾਡਾ ਭਰਾ ਸਾਡਾ ਮੰਨ ਵਾਪਸ ਭੇਜੇ।
ਇੱਕ ਬਾਈ ਜੀ, ਆਪਾਂ ਨੂੰ ਇਹ ਦੱਸੋ ਤੁਸੀਂ ਵੀ ਜਿਹੜਾ ਉਹਦੇ ਫਾਦਰ ਸਾਹਿਬ ਨੇ ਸਿੱਧੂ ਮੂਸੇ ਵਾਲੇ ਦੇ, ਸਿਆਸਤ ਦੇ ਵਿੱਚ ਉਹਨਾਂ ਨੇ ਪੈਰ ਧਰਿਆ ਜਿਹੜਾ, ਉਹ ਪਿੰਡਾਂ ਦੇ ਵਿੱਚ ਕਿੰਨਾ ਕੁ ਮੂਵਮੈਂਟ ਕਿੰਨੀ ਕੁ ਉਹਨਾਂ ਦੀ ਹੈਗੀ ਆ?
ਸਿੱਧੂ ਦੇ ਜਾਣ ਤੋਂ ਬਾਅਦ ਬਾਈ ਜੀ ਉਹਨਾਂ ਦਾ ਚਲੋ ਕੁਛ ਕੁ ਟਾਈਮ ਤਾਂ ਹੁੰਦਾ ਹੀ ਆ ਨਾ, ਬੰਦੇ ਨੂੰ ਲੱਗਦਾ ਹੈਗਾ ਵੀ ਮੰਨ ਕੇ ਚੱਲ ਵੀ ਜੋ ਹੋ ਜਿਹਾ ਹਾਦਸਾ ਵੱਡਾ ਸੀਗਾ ਤੇ ਪਰ ਹੁਣ ਉਹ ਲੋਕਾਂ ਦੇ ਵਿੱਚ ਬਹੁਤ ਵਿਚਰਦੇ ਨੇ।
ਜੀ। ਜੀ।
ਆਮ ਵੀ ਲੋਕਾਂ ਦੇ ਕੰਮ ਧੰਦੇ ਆ ਜਿਹੜੇ, ਕਿਸੇ ਨੂੰ ਕੋਈ ਵੱਡਾ ਛੋਟਾ ਕੰਮ ਹੁੰਦਾ ਉਹ ਸਿੱਧੂ ਸਾਹਿਬ ਦੇ ਫਾਦਰ ਉਹਨਾਂ ਕਰਦੇ ਨੇ, ਸਿੱਧੂ ਵਾਂਗੂ ਹੀ ਖੜਦੇ ਨੇ।
ਇਹ ਜਿਹੜੀ ਅੱਜ ਦੀ ਆਬੋ ਹਵਾ ਦੀ ਗੱਲ ਕਰੀਏ ਆਪਾਂ ਪੰਜਾਬ ਦੀ, ਵੀ ਉਹ ਕਿੱਦਾਂ ਦੀ ਰਹਿਣ ਵਾਲੀ ਆ, ਤੇ ਸਰਕਾਰ ਦਾ ਜਿਹੜਾ ਟਾਈਮ ਪੀਰੀਅਡ ਲੰਘਿਆ ਕਿੱਦਾਂ ਦਾ ਲੰਘਿਆ, ਤੁਹਾਨੂੰ ਕਿਵੇਂ ਲੱਗਦਾ ਉਹ?
ਜਿਹੜਾ ਹੁਣ ਆਹ ਸਰਕਾਰ ਦਾ ਲੰਘਿਆ ਬਾਈ ਜੀ, ਇਹ ਤਾਂ ਟਾਈਮ ਬੁਰਾ ਹੀ ਲੰਘਿਆ।
ਜੀ।
ਇਹ ਤਾਂ ਮੈਨੂੰ ਐਂ ਲੱਗਦਾ ਵੀ ਸਾਨੂੰ ਕੋਈ ਪੰਜਾਬੀਆਂ ਨੂੰ ਡੰਡ ਹੀ ਲੱਗੇ ਕਿ ਜੋ ਅਸੀਂ ਭੋਗ ਰਹੇ ਹਾਂ।
ਹੂੰ।
ਦੂਸਰਾ ਹੈਗਾ ਗਾ ਜਿਹੜਾ ਹੁਣ ਗੈਂਗਸਟਰਵਾਦ ਤੇ ਆ ਰੋਜ਼ ਕਤਲੋਗਾਰਤ ਹੋਈ ਜਾਂਦੀ ਹੈ ਪੰਜਾਬ ਦੇ ਵਿੱਚ, ਜਾਂ ਬੇਲੋੜੀਆਂ ਘਟਨਾਵਾਂ ਹੋ ਰਹੀਆਂ। ਪੰਜਾਬ ਜਿਹੜਾ ਨਾ ਜਿਹੜਾ ਹੁਣ ਆਹ ਮੰਨ ਕੇ ਚੱਲ ਮੌਜੂਦਾ ਸਰਕਾਰ ਨੇ ਤੇ ਇਹਨੇ ਮੰਨ ਕੇ ਚੱਲ ਥੋੜਾ ਬਹੁਤ ਪਿੱਛੇ ਛੱਡਤਾ।
ਬਹੁਤ ਲੋਕ ਕਹਿੰਦੇ ਨੇ ਕਤਲ ਤਾਂ ਪਹਿਲਾਂ ਵੀ ਹੁੰਦੇ ਹੁੰਦੇ ਸੀਗੇ, ਤੁਹਾਨੂੰ ਕਿਵੇਂ ਲੱਗਿਆ ਵੀ ਇਹ ਅ, ਅਲੱਗ ਟਾਈਪ ਦੇ ਨੇ, ਇਹ ਵੀ ਜ਼ਿਆਦਾ ਆ?
ਵੀ ਇਹ ਚਲੋ ਹੁੰਦੇ ਆ, ਚਲੋ ਕੋਈ ਹੁੰਦੀ ਹੈ ਇਹ ਦੁਨੀਆ ਦੀ ਸਾਦੀ ਸਾਜੀ ਆ, ਪਰ ਇਹ ਗੱਲ ਇਹ ਹੈ ਵੀ ਇਦਾਂ ਏਡੇ ਮਹਾਨ ਬੰਦਿਆਂ ਦੇ ਕਤਲ ਹੋਣੇ, ਠੀਕ ਹੈ, ਇਹ ਆ ਮੰਨ ਕੇ ਚੱਲ ਪਰਿਵਾਰਾਂ ਦੇ ਬਾਕੀ ਮਸਕੇ ਮਾਰਨੇ ਵੀ ਅਸੀਂ ਭਾਈ ਤੁਹਾਨੂੰ ਅਸੀਂ ਮਾਰਦੇ ਆ ਜਾਂ ਮਰਾਉਣੇ ਆ, ਕਿ ਉਹ ਜਿਹੜਾ ਹੁਣ ਕਰਪਸ਼ਨ ਵਗੈਰਾ ਹੈਗਾ ਸਿਸਟਮ ਹੈ ਉਹ ਇੰਨਾ ਵੱਧ ਚੁੱਕਿਆ, ਹੱਦੋਂ ਵੱਧ ਵੱਧ ਚੁੱਕਿਆ।
ਹੂੰ।
ਇੰਨੀਆਂ ਘਟਨਾਵਾਂ ਮੰਨ ਕੇ ਚੱਲ ਇੰਨੀਆਂ ਘਟਨਾਵਾਂ ਤਾਂ ਕਿਤੇ ਦੇਖੀਆਂ ਤਾਂ ਦੂਰ ਦੀ ਗੱਲ ਸੁਣੀਆਂ ਵੀ ਨਹੀਂ ਸੀਗੀਆਂ ਜਿਹੜੀਆਂ ਹੁਣ ਹੋ ਰਹੀਆਂ ਨੇ।
ਹੂੰ।
ਫਰਕ ਤਾਂ ਹੈਗਾ ਗਾ, ਪਰ ਗੱਲ ਇਹ ਨਹੀਂ ਹੈਗੀ ਵੀ ਆਪਾਂ ਚਲੋ ਹੁੰਦਾ ਤੁਹਾਡੀ ਗੱਲ ਨੂੰ ਸਮਝਦੇ ਹਾਂ, ਪਰ ਗੱਲ ਇਹ ਨਹੀਂ ਹੈਗੀ ਹੁਣ ਲੋੜ ਤੋਂ ਜ਼ਿਆਦਾ ਹੋ ਰਹੀਆਂ ਨੇ।
ਤੁਹਾਨੂੰ ਲੱਗਦਾ ਵੀ ਵੀ ਸਰਕਾਰ ਅੱਗੇ ਤੁਹਾਡੀ ਬਣੂਗੀ?
ਹਾਂਜੀ, ਪੂਰਾ ਬਿਲਕੁਲ। ਹੁਣ ਸਰਕਾਰ ਤਾਂ ਦਿਸੀ ਜਾਂਦੀ ਹੈ ਜੀ, ਹੁਣ ਲੱਸਣ ਹੁਣ ਇਹ ਤਾਂ ਇਹ ਤਾਂ ਬਣਾ ਹੀ ਨਹੀਂ ਰਿਹਾ।
ਹੂੰ।
ਠੀਕ ਹੈ, ਹੁਣ ਸਰਕਾਰ ਦੇ ਜਿਹੜੇ ਕਾਂਗਰਸ ਦੇ ਕੰਮ ਕੀਤੇ ਨੇ, ਚੰਨੀ ਸਾਹਿਬ ਦੀਆਂ ਸਾਰਾ ਮੰਨ ਕੇ ਪੰਜਾਬ ਵੀ ਸਿਫਤਾਂ ਕਰਦਾ, ਕਿਉਂਕਿ ਉਹਨਾਂ ਨੇ ਜਿੰਨੇ ਕੁ ਦਿਨ ਸਰਕਾਰ ਚਲਾਈ ਹੈ ਤਾਂ ਮੈਂ ਉਹ ਲੋਕ ਦੇ ਮਨਾਂ ਦੇ ਵਿੱਚ ਵਸਿਆ ਹੋਇਆ।
ਜੀ, ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਸਾਡੇ ਤਾਂ ਕਹਿੰਦੇ ਨੇ ਜੀ ਇਹਨਾਂ ਦੇ ਕਾਰਜਕਾਰੀ ਬਹੁਤ ਗਲਤ ਰਹੀ ਆ।
ਨਹੀਂ, ਇਹ ਤਾਂ ਹਰੇਕ ਵਾਰੀ ਗਲਤ ਕਹਿ ਦਿੰਦੇ ਆ, ਇਹ ਤਾਂ ਕਿਸੇ ਨੂੰ ਇਹਦਾ ਇਹਦਾ ਐਂ ਕਹਿੰਦਾ ਮੈਂ ਹੀ ਇਕੱਲਾ ਸਹੀ ਆ, ਹੋਰ ਤਾਂ ਕੋਈ ਸਹੀ ਨਹੀਂ ਹੈਗਾ।
ਹੂੰ।
ਹੁਣ ਤੁਸੀਂ ਸਾਡੇ ਮਾਨਸਾ ਦੇ ਵਿੱਚ ਹੀ ਲਾ ਲਓ, ਜਿਹੜੇ ਮਾਨਸਾ ਦੇ ਵਿੱਚ ਪਹਿਲਾਂ ਸਾਡੇ ਮੰਤਰੀ ਸੀਗੇ ਸਿੰਗਲਾ ਸਾਹਿਬ, ਉਹ ਤਾਂ ਇਹਨਾਂ ਨੇ ਮੰਤਰੀ ਬਣਾਇਆ, ਫਿਰ ਉਹਨੂੰ ਲਾਇਆ, ਫਿਰ ਉਹਨੂੰ ਅੰਦਰ ਜੇਲ੍ਹ ਚ ਕਰਾਇਆ, ਫਿਰ ਉਹ ਸਾਨੂੰ ਤਾਂ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਚੰਗੇ ਵਾਲੀ ਗੱਲ ਕਰਦਾ ਵੀ ਉਹ ਚੰਗਾ ਸੀ ਕਿ ਇਹ ਚੰਗਾ ਹੈਗਾ। ਨਾਲੇ ਤਾਂ ਲਾਹ ਤਾਂ ਨਾਲੇ ਨਾਲ ਹੀ ਫਿਰ ਨਾਲੇ ਉਹਨੂੰ ਪਾਵਾਂ ਦੀ ਬੈਠੇ, ਨਾਲੇ ਉਹਨੂੰ ਜੇਲ੍ਹ ਚ ਫਸਾਤਾ। ਸੋ ਕੀ
ਨਸ਼ੇ ਦੇ ਮੁੱਦੇ ਤੇ ਗੱਲ ਕਰੀਏ ਤਾਂ ਨਸ਼ਾ ਕਿੰਨਾ ਕੁ ਘਟ ਗਿਆ? ਤਾਂ ਸੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਬਹੁਤ ਅ, ਨਸ਼ੇ ਤੇ ਕਾਬੂ ਕੀਤਾ, ਤੁਹਾਨੂੰ ਕਿੱਦਾਂ ਲੱਗਦਾ ਵੀ ਕਿਵੇਂ ਹੋਇਆ?
ਕੋਈ ਨਸ਼ਾ ਨਹੀਂ ਘਟਿਆ ਬਈ, ਰੋਜ਼ ਹੀ ਦੇਖਦੇ ਆ ਵੀਡੀਓ, ਲੋਕ ਤਾਂ ਕੰਧਾਂ ਤੇ ਲਿਖ ਲਿਖ ਕੇ ਦੱਸੀ ਜਾਂਦੇ ਨੇ ਵੀ ਸਾਡਾ ਚਿੱਟਾ ਇੱਥੇ ਮਿਲਦਾ ਹੈ, ਚਿੱਟਾ ਕਿੱਥੋਂ ਲੈਣਾ ਸਾਨੂੰ ਦੱਸੋ। ਉਹ ਜਿੱਥੇ ਵੀਡੀਓ ਦੇਖਦੇ ਆ, ਇਹ ਤਾਂ ਹੁਣ ਠੀਕ ਹੈ ਅੰਕੜੇ ਸਰਕਾਰ ਪਤਾ ਨਹੀਂ ਕਿੱਥੋਂ ਲਿਆ ਕੇ ਇੱਥੇ ਪੇਸ਼ ਕਰ ਦਿੰਦੀ ਹੈ ਵੀ ਨਹੀਂ ਚਿੱਟਾ ਫੜ ਲਿਆ ਜਾਂ ਕਰ ਲਿਆ। ਆਮ ਹੀ ਪੰਜਾਬ ਦੇ ਵਿੱਚ ਚਿੱਟਾ ਵਿਕੀ ਜਾਂਦਾ ਤੇ ਚਿੱਟੇ ਕਰਕੇ ਜ਼ਿਆਦਾ ਇਹ ਘਟਨਾਵਾਂ ਹੋ ਰਹੀਆਂ ਨੇ।
ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੁਹਾਡਾ ਵੀ ਧੰਨਵਾਦ ਇੱਥੇ ਆਉਣ ਤੇ।
ਸੋ ਇਹ ਸਨ ਸਰਪੰਚ ਜਗਦੀਪ ਸਿੰਘ ਢਿੱਲੋਂ ਦੀ, ਹੋਰ ਵੀ ਮੁਲਾਕਾਤ ਕਰਵਾਉਂਦੇ ਰਵਾਂਗੇ, ਤੁਸੀਂ ਜੁੜੇ ਰਹੋ ਜੱਗ ਦੀ ਆਵਾਜ਼ Tv ਦੇ ਨਾਲ।